ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ ਆਪਾਂ ਸਵੇਰ ਦੇ ਟਾਈਮ ਤੋਂ, ਤੇ ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ, ਤੇ ਟਾਈਮ ਜਿਹੜਾ ਸਵੇਰ ਦਾ ਮਾਰਨਿੰਗ ਦਾ ਟਾਈਮ ਆ। ਤੇ ਹਾਂਜੀ, ਆਪਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹ ਹੈਗੀ ਆ ਜੀ ਆਪਾਂ ਅੱਜ ਥੋੜਾ ਜਿਹਾ ਕੁਝ ਹਟ ਕੇ, ਜਾਣੀ ਕਿ ਆਪਾਂ ਜਿਹੜੇ ਕੰਮ ਧੰਦੇ ਦੀ ਵੀਡੀਓ ਨਹੀਂ ਬਣਾਵਾਂਗੇ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੇ ਵਾਲਾਂ ਦਾ ਜਿਹੜਾ ਰੁੱਖਾਪਨ ਕਿਸ ਤਰ੍ਹਾਂ ਦੂਰ ਕਰ ਸਕਦੇ ਹਾਂ, ਤੇ ਤੁਹਾਡੇ ਵਾਲ ਜਿਹੜੇ ਝੜਨੇ ਵੀ ਬੰਦ ਹੋ ਜਾਣਗੇ ਇਸ ਦੇ ਨਾਲ, ਤੇ ਤੁਹਾਡੇ ਵਾਲ ਜਿਹੜੇ ਲੰਬੇ ਹੋ ਜਾਣਗੇ ਤੇ ਕੁਦਰਤੀ ਤੁਹਾਡੇ ਵਾਲ ਜਿਹੜੇ ਕਾਲੇ ਹੋਣਗੇ, ਕਿਉਂਕਿ ਮੈਂ ਖੁਦ ਇਹ ਤਰੀਕਾ ਵਰਤਦੀ ਹਾਂ ਤੇ ਤੁਸੀਂ ਮੇਰੇ ਵਾਲ ਦੇਖ ਸਕਦੇ ਹੋ ਤੇ ਵਾਲਾਂ ਦੇ ਉੱਪਰ ਚਮਕ ਵੀ ਜਿਹੜੀ ਆਊਗੀ। ਤੇ ਬਾਕੀ ਮੈਂ ਤੁਹਾਨੂੰ ਜਿਹੜਾ ਇਹ ਤਰੀਕਾ ਦੱਸ ਰਹੀ ਹਾਂ, ਇਹ ਤਰੀਕਾ ਜਿਸ ਤਰ੍ਹਾਂ ਮੈਂ ਦੱਸ ਰਹੀ ਹਾਂ ਉਸੇ ਤਰ੍ਹਾਂ ਤੁਸੀਂ ਅਪਣਾ ਲਿਓ ਜੀ। ਤੇ ਇਹ ਤਰੀਕਾ ਜਿਹੜਾ ਬਹੁਤ ਵਧੀਆ ਵਾਲਾਂ ਦੇ ਵਾਸਤੇ। ਤੇ ਬਾਕੀ ਜਿਹੜਾ ਕੈਮੀਕਲ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਚੀਜ਼ਾਂ ਅਸਰ ਤਾਂ ਬਹੁਤ ਜਲਦੀ ਆਪਣੇ ਵਾਲਾਂ ਤੇ ਕਰਦੀਆਂ। ਆਪਾਂ ਜਿਵੇਂ ਕੋਈ ਵੀ ਕਲਰ ਵਗੈਰਾ ਕਰਵਾ ਲੈਂਦੇ ਹਾਂ ਤੇ ਕਲਰ ਵਗੈਰਾ ਆਪਾਂ ਆਪਣੇ ਵਾਲਾਂ ਦੇ ਉੱਪਰ ਕਰਵਾ ਲਿਆ ਤੇ ਆਪਣਾ ਜਿਹੜਾ ਕਲਰ ਨੇ ਜਲਦੀ ਅਸਰ ਕਰਤਾ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ, ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦਾ ਤੇ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਆਪਣੇ ਜਿਹੜੇ ਵਾਲ ਆ ਉਹ ਕਲਰ ਹੋ ਜਾਂਦਾ ਵਾਲਾਂ ਨੂੰ, ਹਨਾ। ਤੇ ਪਰ ਉਹਦਾ ਜਿਹੜਾ ਨੁਕਸਾਨ ਆ ਉਹ ਤੁਸੀਂ ਆਪ ਹੀ ਜਾਣਦੇ ਹੋ ਕਿੰਨਾ ਨੁਕਸਾਨ ਹੁੰਦਾ ਹੈ। ਪਰ ਜਿਹੜੀਆਂ ਆਪਾਂ ਕੁਦਰਤੀ ਚੀਜ਼ਾਂ ਜਿਹੜੀਆਂ ਹੈਗੀਆਂ, ਆਪਣੀਆਂ ਦੇਸੀ ਤਰੀਕੇ ਜਿਹੜੇ ਆ ਉਹ ਆਪਾਂ ਵਰਤ ਕੇ ਤੇ ਕੁਦਰਤੀ ਤੌਰ ਤੇ ਆਪਾਂ ਜਿਹੜੇ ਆਪਣੇ ਵਾਲ ਆ ਕਾਲੇ ਚਮਕਦਾਰ ਬਣਾ ਸਕਦੇ ਹਾਂ, ਲੰਬੇ ਕਰ ਸਕਦੇ ਹਾਂ, ਹਨਾ। ਇਹਨਾਂ ਚੀਜ਼ਾਂ ਤੇ ਟਾਈਮ ਜ਼ਰੂਰ ਲੱਗਦਾ ਜੀ, ਪਰ ਇਹਦੇ ਨਾਲ ਆਪਣਾ ਕੋਈ ਵੀ ਨੁਕਸਾਨ ਨਹੀਂ ਹੈਗਾ, ਆਪਣਾ ਆਪਾਂ ਨੂੰ ਕੋਈ ਵੀ ਇਹਦੇ ਨਾਲ ਨੁਕਸਾਨ ਨਹੀਂ ਪਹੁੰਚਦਾ। ਤੁਸੀਂ ਇਹ ਚੀਜ਼ਾਂ ਜਦੋਂ ਲਗਾਤਾਰ ਵਰਤਣ ਲੱਗ ਗਏ ਤਾਂ ਤੁਸੀਂ ਇਹਦਾ ਰਿਜ਼ਲਟ ਆਪ ਹੀ ਦੇਖ ਲਓਗੇ। ਤੇ ਚਲੋ ਜੀ ਆਪਾਂ ਹੁਣ
ਤੇ ਹਾਂਜੀ, ਲਓ ਜੀ, ਆਪਾਂ ਹੁਣ ਇਹ ਸਾਰਾ ਜਿਹੜਾ ਸਮਾਨ ਇੱਥੇ ਰੱਖ ਲਿਆ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿੱਦਾਂ ਦੇ ਨਾਲ ਆਪਾਂ ਆਪਣੇ ਵਾਲਾਂ ਦੀ ਦੇਖਭਾਲ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਜੀ ਇਹ ਹੈਗਾ ਜੀ ਦਹੀਂ। ਤੇ ਦਹੀਂ ਜਿਹੜਾ ਇਹ ਬਿਲਕੁਲ ਖੱਟਾ ਹੋਣਾ ਚਾਹੀਦਾ, ਜਾਣੀ ਕਿ ਜੇ ਜਿੰਨਾ ਜ਼ਿਆਦਾ ਦਹੀਂ ਖੱਟਾ ਹੋਊਗਾ ਤੇ ਉਨਾ ਜ਼ਿਆਦਾ ਆਪਣੇ ਵਾਲਾਂ ਦੇ ਉੱਪਰ ਜ਼ਿਆਦਾ ਅਸਰ ਕਰੂਗਾ, ਜਾਣੀ ਕਿ ਵਾਲ ਆਪਣੇ ਜ਼ਿਆਦਾ ਚਮਕਦਾਰ ਜਿਹੜੇ ਬਣ ਜਾਣਗੇ ਜਿੰਨਾ ਖੱਟਾ ਦਹੀਂ ਆਪਾਂ ਵਰਤੋਂ ਕਰਾਂਗੇ, ਜਿੰਨੇ ਖੱਟੇ ਦਹੀਂ ਦੀ। ਤੇ ਉਸ ਤੋਂ ਅੱਗੇ ਆ ਗਿਆ ਜੀ, ਇਹ ਮੇਰੇ ਕੋਲੇ ਹੈਗਾ ਜੀ ਸ਼ਿਕਾਕਾਈ, ਆਮਲਾ ਤੇ ਰੀਠਾ ਰੀਠੇ, ਇਹਨਾਂ ਦਾ ਪਾਊਡਰ ਮਿਕਸ। ਇਹ ਵਾਲਾ ਜਿਹੜਾ ਪਾਊਡਰ ਹੈਗਾ ਜੀ, ਇਹ ਅਲੱਗ-ਅਲੱਗ ਜਿਹੜਾ ਪਾਊਡਰ ਵੀ ਮਿਲ ਜਾਂਦੇ, ਅਲੱਗ-ਅਲੱਗ ਪਾਊਚ ਮਿਲ ਜਾਣਗੇ, ਜਿਵੇਂ ਸ਼ਿਕਾਕਾਈ, ਆਮਲਾ ਤੇ ਰੀਠੇ ਦੇ, ਹਨਾ। ਇਹ ਪਾਊਚ ਜਿਹੜੇ ਅਲੱਗ-ਅਲੱਗ ਵੀ ਮਿਲ ਜਾਣਗੇ, ਤੁਸੀਂ ਅਲੱਗ-ਅਲੱਗ ਲੈ ਸਕਦੇ ਹੋ, ਚਾਹੇ ਤੁਸੀਂ ਜਾਣੀ ਕਿ ਇਸ ਤਰ੍ਹਾਂ ਮਿਕਸ ਹੀ ਲੈ ਲਿਓ। ਅਗਰ ਜੇ ਤੁਸੀਂ ਇਸ ਤਰ੍ਹਾਂ ਬਣਿਆ ਬਣਾਇਆ ਪਾਊਡਰ ਨਹੀਂ ਲੈਣਾ ਹੈਗਾ ਤਾਂ ਤੁਸੀਂ ਪੰਸਾਰੀ ਦੀ ਦੁਕਾਨ ਤੇ ਜਾ ਕੇ ਵੈਸੇ ਤੁਹਾਨੂੰ ਆਮਲਾ ਤੇ ਰੀਠੇ, ਸ਼ਿਕਾਕਾਈ ਜਾਣੀ ਕਿ ਮਿਲ ਜਾਣਗੇ, ਤਾਂ ਤੁਸੀਂ ਘਰੇ ਲਿਆ ਕੇ ਉਹਨੂੰ ਧੁੱਪ ਲਗਵਾ ਕੇ ਤੇ ਮੈਕਸੀ ਦੇ ਵਿੱਚ ਜਾਣੀ ਕਿ ਉਹਨਾਂ ਦੀਆਂ ਗਿਟਕਾਂ ਕੱਢ ਕੇ, ਹਨਾ, ਤੇ ਬਾਅਦ ਵਿੱਚ ਤੁਸੀਂ ਉਹਨੂੰ ਖੁਦ ਪੀਸ ਸਕਦੇ ਹੋ। ਪੀਸ ਕੇ ਤੁਸੀਂ ਖੁਦ ਇਹਦਾ ਜਿਹੜਾ ਪਾਊਡਰ ਬਣਾ ਸਕਦੇ ਹੋ, ਤਾਂ ਉਹ ਸਾਰਿਆਂ ਨਾਲੋਂ ਜ਼ਿਆਦਾ ਬੈਸਟ ਆ।
ਕਿਉਂਕਿ ਮੈਨੂੰ ਤਾਂ ਥੋੜ੍ਹਾ ਜਿਹਾ ਹੁਣ ਮਿਕਸੀ ਦੀ ਪ੍ਰੋਬਲਮ ਕਰਕੇ ਜਦ ਤੱਕ ਮਿਕਸੀ ਨਹੀਂ ਆਉਂਦੀ ਗੀ ਅਤੇ ਉਨੇ ਦਿਨਾਂ ਤੱਕ ਫਿਰ ਮੈਨੂੰ ਇਹੀ ਵਰਤਣਾ ਪੈਣਾ ਹੈਗਾ। ਅਤੇ ਜੇ ਤੁਸੀਂ ਉਹ ਬਣਾਉਂਗੇ ਤਾਂ ਉਹ ਸਾਰਿਆਂ ਨਾਲੋਂ ਜ਼ਿਆਦਾ ਬੈਸਟ ਆ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਇਹਦੇ ਵਿੱਚ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਕੋਈ ਮਿਲਾਵਟ ਵਗੈਰਾ ਹੋਵੇ ਤਾਂ ਹੋਵੇ, ਹੈ ਨਾ। ਜਿਹੜੀ ਚੀਜ਼ ਆਪਾਂ ਖੁਦ ਬਣਾ ਲੈਣੀ ਆ ਉਹਦੇ ਵਰਗੀ ਰੀਸ ਨਹੀਂ ਹੁੰਦੀ। ਅਤੇ ਇਹਨਾਂ ਨੂੰ ਆਪਾਂ ਇਸ ਯਾਨੀ ਕਿ ਤਿੰਨਾਂ ਚੀਜ਼ਾਂ ਦਾ ਜਿਹੜਾ ਆਪਣਾ ਪਾਊਡਰ ਹੋਊਗਾ ਜੀ, ਉਹਨੂੰ ਆਪਾਂ ਦਹੀਂ ਦੇ ਵਿੱਚ ਮਿਕਸ ਕਰਕੇ ਅਤੇ ਆਪਣੇ ਵਾਲਾਂ ਦੇ ਉੱਪਰ ਲਾ ਲੈਣਾ ਇਹ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ, ਯਾਨੀ ਕਿ ਜਦੋਂ ਆਪਾਂ ਵਾਲ ਧੋਣੇ ਆ ਅਤੇ ਉਸ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਇਹ ਵਾਲਾ ਜਿਹੜਾ ਪੈਕ ਆ ਲਗਾ ਲੈਣਾ, ਕਿਉਂਕਿ ਮਹਿੰਦੀ ਜਾਂ ਕੋਈ ਵੀ ਕਲਰ ਵਗੈਰਾ ਲਗਾਉਣ ਤੋਂ ਜ਼ਿਆਦਾ ਚੰਗੀ ਗੱਲ ਆ ਕਿ ਆਪਾਂ ਇਹ ਵਾਲਾ ਪੈਕ ਲਗਾਈਏ। ਇਹ ਵਾਲਾ ਪੈਕ ਆਪਣੇ ਵਾਲਾਂ 'ਤੇ ਅਸਰ ਤਾਂ ਜ਼ਰੂਰ ਹੌਲੀ ਹੌਲੀ ਕਰੂਗਾ, ਪਰ ਇਹਦੇ ਨਾਲ ਆਪਣੇ ਵਾਲਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਦਾ ਅਤੇ ਬਾਕੀ ਆਪਣੇ ਜਿਹੜੇ ਵਾਲ ਆ ਇਹਦੇ ਨਾਲ ਬਹੁਤ ਹੀ ਜ਼ਿਆਦਾ ਚਮਕਦਾਰ ਅਤੇ ਸੰਘਣੇ ਹੋ ਜਾਂਦੇ ਨੇ ਅਤੇ ਵਾਲ ਜਿਹੜੇ ਆ ਵਧਣੇ ਸ਼ੁਰੂ ਹੋ ਜਾਂਦੇ ਨੇ, ਵਾਲਾਂ ਦਾ ਜਿਹੜਾ ਝੜਨਾ ਉਹ ਬੰਦ ਹੋ ਜਾਂਦਾ। ਅਤੇ ਉਸ ਤੋਂ ਬਾਅਦ ਨਾਲ ਨਾਲ ਜੀ ਆਪਾਂ ਕੀ ਕਰਨਾ ਹੈਗਾ, ਜਦੋਂ ਵਾਲ ਧੋਣੇ ਆ, ਕਿਉਂਕਿ ਅੱਧਾ ਘੰਟਾ ਹੋ ਗਿਆ ਪੈਕ ਲਗਾਏ ਨੂੰ, ਉਸ ਤੋਂ ਬਾਅਦ ਜਦੋਂ ਆਪਾਂ ਵਾਲ ਧੋਣੇ ਆ ਅਤੇ ਇਹ ਚੌਲ ਜਿਹੜੇ ਆ ਮੈਂ ਪਹਿਲਾਂ ਹੀ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਏ ਸੀ। ਜ਼ਿਆਦਾ ਚੌਲ ਨਹੀਂ ਲਏ ਜੀ, ਬਿਲਕੁਲ ਥੋੜ੍ਹੇ ਜਿਹੇ ਚੌਲ ਆ, ਇਹਨਾਂ ਨੂੰ ਆਪਾਂ ਪਹਿਲਾਂ ਹੀ ਭਿਉਂ ਕੇ ਰੱਖ ਲਿਆ ਸੀਗਾ। ਅਤੇ ਜਦੋਂ ਆਪਾਂ ਵਾਲ ਧੋਣੇ ਆ ਅਤੇ ਯਾਨੀ ਕਿ ਵਾਲਾਂ ਨੂੰ ਆਪਾਂ ਸ਼ੈਂਪੂ ਲਗਾਉਣਾ ਹੈ ਜਦੋਂ, ਅਤੇ ਆਪਾਂ ਇਹ ਵਾਲੇ ਜਿਹੜੇ ਚੌਲ ਆ ਉਹ ਪਾਸੇ ਕੱਢ ਲੈਣੇ ਆ ਅਤੇ ਚੌਲਾਂ ਦਾ ਜਿਹੜਾ ਪਾਣੀ ਹੈ ਇਹ ਛਾਣ ਕੇ ਅਲੱਗ ਕੱਢ ਲੈਣਾ। ਉਸ ਤੋਂ ਬਾਅਦ ਵਿੱਚ ਆਪਾਂ ਸ਼ੈਂਪੂ ਪਾ ਕੇ ਜੋੜ ਜਿਹੜਾ ਵੀ ਤੁਸੀਂ ਸ਼ੈਂਪੂ ਵਰਤਦੇ ਹੋ ਉਹ ਵਾਲਾ ਸ਼ੈਂਪੂ ਪਾ ਲਿਓ ਜੀ ਵਿੱਚ। ਅਤੇ ਇਹਦੇ ਨਾਲ ਜਿਹੜੇ ਆਪਾਂ ਵਾਲ ਆਪਣੇ ਧੋਣੇ ਆ ਤਾਂ ਇਹਦੇ ਨਾਲ ਜਿਹੜੇ ਆਪਣੇ ਵਾਲ ਆ ਬਹੁਤ ਹੀ ਜ਼ਿਆਦਾ ਚਮਕਦਾਰ ਅਤੇ ਆਪਣੇ ਵਾਲ ਜਿਹੜੇ ਵਧਣੇ ਸ਼ੁਰੂ ਹੋਣਗੇ। ਇਹ ਤਰੀਕਾ ਜਿਹੜਾ ਇਹ ਵਾਲਾਂ ਵਾਲਾਂ ਨੂੰ ਸ਼ੈਂਪੂ ਕਰਨ ਵਾਲਾ ਜਿਹੜਾ ਤਰੀਕਾ ਹੈ ਇਹ ਬਾਹਲਾ ਵਧੀਆ ਹੈ ਜੀ, ਕਿਉਂਕਿ ਮੈਂ ਹਮੇਸ਼ਾ ਹੀ ਇਸ ਤਰ੍ਹਾਂ ਕਰਦੀ ਹਾਂ, ਜਿੱਦਾਂ ਮੈਨੂੰ ਪਤਾ ਜਿੱਦਾਂ ਵੀ ਆਪਾਂ ਨਹਾਉਣ ਤੋਂ ਪਹਿਲਾਂ ਘੰਟਾ ਡੇਢ ਘੰਟਾ ਪਹਿਲਾਂ ਭਿਉਂ ਦਿੰਦੀ ਹਾਂ। ਇਹ ਤਾਂ ਮੈਂ ਥੋੜ੍ਹਾ ਜਿਹਾ ਲੇਟ ਭਿਉਂਤੇ ਸੀਗੇ ਅਤੇ ਤਾਂ ਕਰਕੇ ਹਾਲੇ ਨਹੀਂ ਯਾਨੀ ਕਿ ਉਨਾ ਅਸਰ ਨਹੀਂ ਆਇਆ ਹੈਗਾ, ਬਟ ਜਦੋਂ ਤੁਸੀਂ ਜ਼ਿਆਦਾ ਟਾਈਮ ਭਿਉਂਗੇ ਤਾਂ ਜਿਹੜਾ ਪਾਣੀ ਹੈ ਬਿਲਕੁਲ।
ਤੇ ਹਾਂਜੀ, ਲਓ ਜੀ, ਉਮੀਦ ਹੈ ਕਿ ਅੱਜ ਦਾ ਜਿਹੜਾ ਇਹ ਤਰੀਕਾ ਤੁਹਾਨੂੰ ਪਸੰਦ ਆਇਆ ਹੋਊਗਾ। ਅਗਰ ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਜਿਹੜਾ ਇਹ ਤਰੀਕਾ ਦੱਸ ਦਿੱਤਾ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.